ਜੈ ਸ਼੍ਰੀ ਸ਼ਾਮ ਜੀ। ਅੱਜ ਫੇਰ ਇੱਕ ਮੌਕਾ ਮਿਲਿਆ ਸਾਨੂੰ ਸ਼ਾਮ ਬਾਬਾ ਦੇ ਦਰਸ਼ਨ ਕਰਨ ਦੇ। ਇਹ ਸ਼ਾਮ ਬਾਬਾ ਜੀ ਦੀ ਬੱਸ ਵਾ, ਜਿਹੜੀ ਉਹਨਾਂ ਦੀ ਕਿਰਪਾ ਨਾਲ ਹੀ ਚੱਲੀ ਆ, ਜੋ ਕਿ ਸਾਨੂੰ ਤਾਂ ਆਪ ਨੂੰ ਨਹੀਂ ਪਤਾ ਕਿ ਵੀ ਅਸੀਂ ਕਿੱਦਾਂ ਚੱਲੇ। ਬਸ ਬਾਬੇ ਦੀ ਕਿਰਪਾ ਹੋਈ ਆ ਤੇ ਅਸੀਂ ਚੱਲੇ ਆ ਸ਼ਾਮ ਬਾਬੇ ਦੇ। ਦੇਖੋ ਸਾਡੀ ਕਿੰਨੀ ਸੋਹਣੀ ਬੱਸ ਵਾ, ਏਸੀ ਬੱਸ ਵਾ ਸਾਰੀ ਇਹ। ਬਾਬੇ ਦੀ ਫੁੱਲ ਕਿਰਪਾ ਆ ਕਿ ਸਾਨੂੰ ਦੁਬਾਰਾ ਇਸ ਮਹੀਨੇ ਦੇ ਵਿੱਚ ਤੀਸਰੀ ਵਾਰ ਸ਼੍ਰੀ ਸ਼ਾਮ ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਯਾਤਰਾ ਸਾਡੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ, ਇਸ ਕਰਕੇ ਤੀਸਰੀ ਬੱਸ ਯਾਤਰਾ ਤੇ ਜਾ ਰਹੀ ਆ। ਬੱਸ ਲੈ ਕੇ ਜਾਣ ਤੋਂ ਪਹਿਲਾਂ ਅਸੀਂ ਬੱਸ ਦੀ ਪੂਜਾ ਕੀਤੀ ਆ। ਦੇਖੋ ਕਿਸ ਤਰ੍ਹਾਂ ਪੂਜਾ ਕੀਤੀ, ਤੁਸੀਂ ਵੀ ਦੇਖੋ ਸਾਰਾ ਕੁਛ।
के सहारे की, बाणधारी की, सालासर महाराज की
ਜੈ। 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 ਬੋਲ ਸਾਚੇ ਦਰਬਾਰ ਕੀ ਜੈ। ਹਰ ਹਰ ਮਹਾਦੇਵ।
ਉਸ ਤੋਂ ਬਾਅਦ ਅਸੀਂ ਬੱਸ ਵਿੱਚ ਪ੍ਰਸ਼ਾਦ ਵੰਡਿਆ ਵਾ ਕਿ ਯਾਤਰਾ ਸਾਡੀ ਵਧੀਆ ਰਹੇ, ਬਾਬਾ ਜੀ ਕਿਰਪਾ ਕਰਨ। ਜਿਨ੍ਹਾਂ ਨੇ ਬੱਸ ਭੇਜੀ ਆ ਬਾਬਾ ਜੀ ਦੇ ਦਰਸ਼ਨਾਂ ਲਈ, ਬਾਬਾ ਜੀ ਉਹਨਾਂ 'ਤੇ ਵੀ ਕਿਰਪਾ ਬਣਾਈ ਰੱਖਣ ਆਪਣੀ। ਪ੍ਰਸ਼ਾਦ ਹੈ, ਅਸੀਂ ਕਿਹਾ ਚਲੋ ਸਾਰਿਆਂ ਨੂੰ ਮੂੰਹ ਲਵਾ ਕੇ ਚੱਲੀਏ ਬੱਸ ਨੂੰ, ਕਿ ਪਰਮਾਤਮਾ ਕਹਿੰਦੇ ਨੇ ਰੱਬ ਦਾ ਨਾਂ ਲੈ ਕੇ ਚੱਲਦੇ ਹਾਂ ਤਾਂ ਪਰਮਾਤਮਾ ਸਾਡੇ ਨਾਲ ਨਾਲ ਹਮੇਸ਼ਾ ਰਹਿੰਦੇ ਨੇ। ਸੋ ਸ਼ਾਮ ਬਾਬਾ ਜੀ ਹਮੇਸ਼ਾ ਸਾਡੇ 'ਤੇ ਕਿਰਪਾ ਬਣਾਈ ਰੱਖਣ। ਆਹ ਦੇਖੋ ਕਿਸ ਤਰ੍ਹਾਂ ਪ੍ਰਸ਼ਾਦ ਵੰਡ ਰਹੇ, ਵਧੀਆ, ਸਾਰੇ ਖੁਸ਼ੀ ਖੁਸ਼ੀ ਜਾ ਰਹੇ ਹਾਂ ਅਸੀਂ। ਉਸ ਤੋਂ ਬਾਅਦ ਅਸੀਂ ਬੱਸ ਵਿੱਚ ਭਜਨ ਲਾਏ, ਸਾਰੇ ਜਣੇ ਨੱਚਦੇ ਗਏ। ਕਿ ਮੈਂ ਆਵਾਜ਼ ਤਾਂ ਨਹੀਂ ਲਾ ਰਹੀ ਹੈਗੀ ਕਿਉਂਕਿ ਕਾਪੀਰਾਈਟ ਆ ਜਾਊਗਾ। ਬਹੁਤ ਜ਼ਿਆਦਾ ਸੰਗਤ ਖੁਸ਼ ਸੀ, ਬਹੁਤ ਜ਼ਿਆਦਾ ਸੰਗਤ ਇੰਨਾ ਕੁ ਇੰਜੋਏ ਕਰਦੀ ਗਈ ਆ ਕਿ ਉਹਨਾਂ ਦੇ ਫੇਸ ਤੁਹਾਨੂੰ ਖੁਸ਼ ਦੱਸਦੇ ਪਏ ਨੇ ਕਿ ਕਿੰਨੀ ਸੰਗਤ ਖੁਸ਼ ਵਾ। ਬਾਬਾ ਜੀ ਇੱਦਾਂ ਹੀ ਕਿਰਪਾ ਸਭ 'ਤੇ ਬਣਾਈ ਰੱਖਣ। ਬਾਬਾ ਜੀ, ਮੈਂ ਕਹਿੰਦੀ ਬਾਬਾ ਜੀ ਸਭ ਨੂੰ ਦੀਆਂ ਝੋਲੀਆਂ ਭਰਨ, ਸਭ 'ਤੇ ਕਿਰਪਾ ਬਣਾ ਕੇ ਰੱਖਣ। ਜੈ ਸ਼੍ਰੀ ਸ਼ਾਮ ਜੀ।
ਮੈਂ ਸ਼ਾਮ ਬਾਬਾ ਦੀ ਯਾਤਰਾ ਦੀ ਸਾਰੀ ਵੀਡੀਓ ਪਾਵਾਂਗੀ। ਵੀਡੀਓ ਅੱਗੋਂ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਓ, ਤਾਂ ਜੋ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਇੱਥੋਂ ਤੱਕ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।